ਇਹ ਪਾਵਨ ਸ਼ਬਦ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਲੋਂ ਉਚਾਰਨ ਕੀਤਾ ਹੈ। ਬੜੇ ਪਿਆਰ ਨਾਲ ਸ਼ਰਵਣ ਕਰਦੇ ਹਾਂ ਜੀ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਪ੍ਰਣਵਤ ਨਾਨਕ ਤਾਰੇ ਸੋਏ। ਪ੍ਰਣਵਤ ਨਾਨਕ ਤਾਰੇ ਸੋਏ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਅੰਤਰ ਵਸੈ ਨਾ ਬਾਹਰ ਜਾਏ। ਅੰਮ੍ਰਿਤ ਛੋਡ ਕਾਹੇ ਬਿਖ ਖਾਏ। ਐਸਾ ਗਿਆਨ ਜਪੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਹੋਵੋ ਚਾਕਰ ਸਾਚੇ ਕੇਰੇ। ਹੋਵੋ ਚਾਕਰ ਸਾਚੇ ਕੇਰੇ। ਹੋਵੋ ਚਾਕਰ ਸਾਚੇ ਕੇਰੇ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ। ਪ੍ਰਣਵਤ ਨਾਨਕ ਤਾਰੇ ਸੋਏ। ਪ੍ਰਣਵਤ ਨਾਨਕ ਤਾਰੇ ਸੋਏ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਗਿਆਨ ਧਿਆਨ ਸਭ ਕੋਈ ਰਵੈ, ਬੰਧਨ ਬਾਂਧਿਆ ਸਭ ਜਗ ਭਵੈ। ਸੇਵਾ ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰਵ ਰਹਿਆ ਸੋਈ। ਜਲ ਥਲ ਮਹੀਅਲ ਰਵ ਰਹਿਆ ਸੋਏ। ਜਲ ਥਲ ਮਹੀਅਲ ਰਵ ਰਹਿਆ ਸੋਏ। ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ।
ਹਮ ਨਹੀ ਚੰਗੇ, ਬੁਰਾ ਨਹੀ ਕੋਇ। ਪ੍ਰਣਵਤ ਨਾਨਕ ਤਾਰੇ ਸੋਈ। ਪ੍ਰਣਵਤ ਨਾਨਕ ਤਾਰੇ ਸੋਈ। ਹਮ ਨਹੀ ਚੰਗੇ, ਬੁਰਾ ਨਹੀ ਕੋਈ। ਨੇਕੀ ਕੀਤੀ ਕਦੇ ਵਿਅਰਥ ਨਹੀਂ ਜਾਂਦੀ। ਇਹ ਕਦੋਂ, ਕਿੱਥੋਂ ਤੇ ਕਿਹੜੇ ਰੂਪ 'ਚ ਸਾਡੇ ਸਾਹਮਣੇ ਆ ਜਾਵੇ, ਇਹ ਸਿਰਫ ਪਰਮਾਤਮਾ ਹੀ ਜਾਣਦਾ ਹੈ। They earn swiftly the grace and forgiveness of God, who spend in charity in good times and bad, who are not ruled by anger and pardon all. ਜਿਸ ਨੇ ਨਹੀਂ ਸਿੱਖਣਾ, ਉਸ ਦਾ ਕੋਈ ਗੁਰੂ ਨਹੀਂ, ਤੇ ਜਿਸ ਨੇ ਸਿੱਖਣਾ ਹੈ, ਸਾਰੀ ਕਾਇਨਾਤ ਉਸ ਦੀ ਉਸ ਦਾ ਗੁਰੂ ਹੀ ਹੈ। ਮਾਲਕ ਪ੍ਰਭੂ ਰੱਬ ਨੇ ਬੰਦੇ ਨੂੰ ਦਿਮਾਗ ਦੇ ਕੇ ਉਸ ਨੂੰ ਕਹਿ ਦਿੱਤਾ ਸੀ ਕਿ ਦੇਖ ਭਾਈ, ਅੱਜ ਤੋਂ ਲੈ ਕੇ ਹੁਣ ਤੱਕ ਤੂੰ ਆਪਣਾ ਨਫਾ ਨੁਕਸਾਨ ਆਪ ਸੋਚਣਾ ਹੈ। ਸੋਚ ਤੇ ਪਾਣੀ ਬੰਦੇ ਨੂੰ ਹਮੇਸ਼ਾ ਸਾਫ਼ ਵਰਤਣੇ ਚਾਹੀਦੇ ਹਨ, ਕਿਉਂਕਿ ਗੰਧਲਾ ਪਾਣੀ ਬੰਦੇ ਦੀ ਸਿਹਤ ਖਰਾਬ ਕਰ ਦਿੰਦਾ ਹੈ ਤੇ ਮਾੜੀ ਸੋਚ ਬੰਦੇ ਦੀ ਜ਼ਿੰਦਗੀ। ਬੰਦਿਆ, ਹੱਸ ਕੇ ਕੱਢ ਜ਼ਿੰਦਗੀ, ਤੂੰ ਐਵੇਂ ਨਾ ਘਬਰਾਇਆ ਕਰ। ਛੱਡ ਨਿੰਦਿਆ ਚੁਗਲੀ ਨੂੰ, ਮਨ ਚੰਗੇ ਪਾਸੇ ਲਾਇਆ ਕਰ। ਸੋ ਗੁਰੂ ਸਾਨੂੰ ਇਹੀ ਸਮਝਾਉਂਦਾ ਹੈ ਕਿ ਜ਼ਿੰਦਗੀ ਵਿੱਚ ਕਦੇ ਵੀ ਚੰਗੇ ਲੋਕਾਂ ਨੂੰ ਲੱਭਣ ਦਾ ਯਤਨ ਨਾ ਕਰੋ, ਬਲਕਿ ਖੁਦ ਚੰਗੇ ਬਣ ਜਾਓ। ਹੋ ਸਕਦਾ ਹੈ ਤੁਹਾਨੂੰ ਮਿਲ ਕੇ ਕਿਸੇ ਦੀ ਤਲਾਸ਼ ਪੂਰੀ ਹੋ ਜਾਵੇ। ਦੂਸਰਿਆਂ ਲਈ ਦਿਲ ਤੋਂ ਦੁਆ ਮੰਗੋ, ਤੁਹਾਨੂੰ ਆਪਣੇ ਲਈ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ। ਤੇ ਜਦੋਂ ਵੀ ਕਿਸੇ ਲੋੜਵੰਦ ਦੀ ਆਵਾਜ਼ ਤੁਹਾਡੇ ਤੱਕ ਪਹੁੰਚੇ ਤਾਂ ਪ੍ਰਮਾਤਮਾ ਦਾ ਸ਼ੁਕਰ ਜ਼ਰੂਰ ਕਰੋ, ਕਿਉਂਕਿ ਉਹਨਾਂ ਨੇ ਕਿਸੇ ਦੀ ਮਦਦ ਲਈ ਤੁਹਾਨੂੰ ਚੁਣਿਆ ਹੈ, ਨਹੀਂ ਤਾਂ ਪ੍ਰਮਾਤਮਾ ਸਾਰਿਆਂ ਲਈ ਇਕੱਲਾ ਹੀ ਕਾਫੀ ਹੈ। ਚੰਗੇ ਲੋਕਾਂ ਨਾਲ ਚੰਗੇ ਰਹੋ, ਲੇਕਿਨ ਬੁਰੇ ਨਾਲ ਬੁਰੇ ਨਾ ਬਣੋ। ਚੰਗਾ ਸੋਚੋ ਤੇ ਚੰਗਾ ਸਮਾਜ ਬਣਾਉਣ ਦੀ ਕੋਸ਼ਿਸ਼ ਕਰੋ। ਰੋਜ਼ ਸਵੇਰੇ ਉੱਠ ਕੇ ਆਪਣੇ ਦਿਲ ਦੀ ਗੱਲ ਪ੍ਰਮਾਤਮਾ ਨੂੰ ਜ਼ਰੂਰ ਕਰੋ, ਕਿਉਂਕਿ ਕਹਿੰਦੇ ਹਨ ਪ੍ਰਮਾਤਮਾ ਉਸ ਵੇਲੇ ਕੀੜਿਆਂ ਦੀ ਆਵਾਜ਼ ਵੀ ਸੁਣਦਾ ਹੈ। ਕੋਈ ਵੀ ਬੰਦਾ ਕਿਸੇ ਦਾ ਬੁਰਾ ਸੋਚਦਾ ਹੋਵੇ, ਜੇ ਤੁਹਾਡਾ ਉਸ ਵਿੱਚ ਥੋੜਾ ਜਿਹਾ ਰੋਲ ਉਸ ਬੁਰੇ ਬੰਦੇ ਦਾ ਸਾਥ ਦੇਣ ਵਿੱਚ ਹੋਣਾ ਹੋਵੇਗਾ, ਯਾਦ ਰੱਖਿਓ, ਉਸ ਬੁਰੇ ਬੰਦੇ ਦੀ ਸੋਚ ਵਿੱਚ ਤੁਹਾਡਾ ਦਿੱਤਾ ਸਾਥ ਤੁਹਾਡੀ ਗੁਨਾਹ, ਉਸ ਦੀ ਸਜ਼ਾ ਮਾਲਕ ਦੇ ਦਰਗਾਹ ਵਿੱਚ ਲਿਖੀ ਜਾਣੀ ਹੈ। ਜਿਹੜੀ ਤੁਹਾਡੀ ਗੁਨਾਹ ਦੀ ਸਜ਼ਾ ਹੈ, ਉਸ ਵਾਹਿਗੁਰੂ ਦੇ ਦਰਗਾਹ ਵਿੱਚ ਲਿਖੀ ਜਾਣੀ ਹੈ, ਦਿੱਤੀ ਜਾਣੀ ਹੈ। ਬੁਰੀ ਸੋਚ ਰੱਖਣ ਵਾਲੇ ਨੂੰ ਥੋੜੀ ਜਿਹੀ ਉਸ ਵੇਲੇ ਖੁਸ਼ੀ ਤੇ ਮਿਲਣੀ ਹੈ, ਪਰ ਥੋੜੇ ਸਮੇਂ ਬਾਅਦ ਗੁਰੂ ਸਾਹਿਬ ਤੁਹਾਡੀ ਸਜ਼ਾ ਵਿੱਚ ਕੋਈ ਵੀ ਕਮੀ ਛੱਡਣਗੇ। ਜੇ ਕੋਈ ਬੰਦਾ ਕਿਸੇ ਦਾ ਬੁਰਾ ਕਰਦਾ ਹੈ, ਕਰਨ ਦਿਓ।